ਜਿੱਥੇ ਅੰਨਦਾਤਾ ਦਾ ਸਵਾਗਤ ਹੋਣਾ ਚਾਹੀਦਾ ਹੈ, ਉੱਥੇ ਅੱਜ ਤੁਹਾਡੇ ਤੇ ਗੋਲੀਆਂ ਚਲਾਈਆਂ ਜਾ ਰਹੀਆਂ।
ਦੇਖੋ ਜੀ, ਅਸੀਂ ਸਾਰੇ ਨੌਜਵਾਨ ਸਾਰੇ ਅਸੀਂ ਉੱਥੇ ਸ਼ਾਂਤਪੁਰ ਬੈਠੇ ਸੀਗੇ। ਬਿਲਕੁਲ ਸਾਡੇ ਤੋਂ 15 ਫੁੱਟ ਦੂਰ ਦੇ ਹਰਿਆਣਾ ਦੀ ਸੀਆਰਪੀ ਖੜੀ ਸੀਗੀ। ਕੋਈ ਅਸੀਂ ਹੰਗਾਮਾ ਨਹੀਂ ਕੀਤਾ। ਦੁਪਹਿਰ ਦਾ ਸਮੇਂ ਸੀਗਾ ਤੇ ਅਸੀਂ ਲੰਗਰ ਲੈਣ ਵਾਸਤੇ ਬੰਦਾ ਭੇਜਿਆ ਵੀ ਸ਼ਾਂਤੀਪੂਰਵਕ ਬੈਠੇ ਸੀਗੇ। ਉਹਨਾਂ ਨੇ ਅਚਾਨਕ ਅਚਾਨਕ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਤੇ ਦੂਜੀ ਰਬੜ ਦੀ ਗੋਲੀਆਂ ਚਲਾਉਣੀ ਚਾਲੂ ਕਰਤੀਆਂ, ਜੋ ਸਭ ਤੋਂ ਪਹਿਲੇ ਆ ਕੇ ਮੇਰੇ ਆਹ ਦੇਖੋ ਪੈਰ ਤੇ ਬਲਾਸਟ ਹੋਇਆ। ਅੱਜ ਤੱਕ ਮੈਂ ਬੂਟ ਨਹੀਂ ਉਤਾਰ ਸਕਿਆ। ਮੈਨੂੰ ਨਹੀਂ ਪਤਾ ਅੰਦਰ ਕੀ ਹੈ ਕੀ ਨਹੀਂ। ਮੈਨੂੰ ਆਹ ਦੇਖੋ, ਇਹ ਸਾਰੇ ਸਵੈਲਿੰਗ ਆਈ ਹੋਈ ਹੈ। ਤੇ ਮਤਲਬ ਇੰਨਾ ਜ਼ੁਲਮ ਕਦੀ ਅਸੀਂ ਸੋਚਿਆ ਨਹੀਂ ਸੀਗਾ। ਅਸੀਂ ਕਿਸਾਨ ਆ, ਸਾਰੇ ਹਿੰਦੁਸਤਾਨ ਦਾ ਢਿੱਡ ਭਰਦੇ ਹਾਂ। 6 ਮਹੀਨੇ ਅਸੀਂ ਜਾ ਕੇ ਰਾਤ ਨੂੰ ਧੁੰਦਾਂ ਵਾਲੀ ਰਾਤਾਂ 'ਚ ਪਾਣੀ ਪਾ ਕੇ ਆਪਣੀ ਫਸਲ ਪੁੱਤਾਂ ਵਾਂਗ ਉਗਾਉਂਦੇ ਹਾਂ। ਅੱਜ ਸਾਨੂੰ ਰੁਲਣਾ ਪੈ ਰਿਹਾ। ਅਸੀਂ ਅੱਜ ਵੀ ਹੱਥ ਜੋੜ ਕੇ ਸਾਰਿਆਂ ਨੂੰ ਬਾਈਟ ਇਹੀ ਦਿੱਤੀ ਹੈ ਕਿ ਜੋ ਤੁਸੀਂ ਵਾਅਦੇ ਕੀਤੇ ਹੈ, ਅਸੀਂ 2.5 ਸਾਲ ਤੁਹਾਡਾ ਇੰਤਜ਼ਾਰ ਕੀਤਾ ਹੈ, ਵੀ ਤੁਸੀਂ ਹੱਥ ਜੋੜ ਕੇ ਸਾਨੂੰ ਬੇਨਤੀ ਹੈ ਵੀ ਸਾਨੂੰ ਸਾਡੀ ਐਮਐਸਪੀ ਦਿੱਤੀ ਜਾਵੇ।
ਮੀਟਿੰਗ ਤੋਂ ਪਹਿਲਾਂ ਹੀ ਇਹੋ ਜਿਹੀਆਂ ਤਿਆਰੀਆਂ ਕਰ ਦੇਣੀਆਂ, ਸ਼ੰਭੂ ਬਾਰਡਰ ਬਲੌਕ ਕਰ ਦੇਣਾ ਬੁਰੀ ਤਰ੍ਹਾਂ, ਤੁਹਾਨੂੰ ਲੱਗਦਾ ਨਹੀਂ ਕਿ ਇਹ ਗੱਲ ਕਰਨਾ ਚਾਹੁੰਦੇ ਹੀ ਨਹੀਂ ਕਿਸਾਨਾਂ ਨਾਲ?
ਨਹੀਂ ਜੀ, ਅੱਜ ਵੀ ਇਹਨਾਂ ਨੇ ਇਹੀ ਗੱਲ ਕੀਤੀ। ਅੱਜ ਸਾਡੇ ਲੀਡਰ ਸਾਹਿਬਾਨ ਨੂੰ ਚੰਡੀਗੜ੍ਹ ਇਹਨਾਂ ਦੇ ਜੋ ਕ੍ਰਿਸ਼ੀ ਮੰਤਰੀ ਹੈ ਦਿੱਲੀ ਤੋਂ, ਉਹ ਚੰਡੀਗੜ੍ਹ ਬੁਲਾਉਂਦੇ ਰਹੇ ਆ ਵੀ ਆਹ ਲੀਡਰ ਉੱਧਰ ਆ ਜਾਣਗੇ ਤੇ ਜਿਹੜੀ ਨੌਜਵਾਨ ਸਭਾ ਅਸੀਂ ਇਹਨਾਂ ਨੂੰ ਅੱਥਰੂ ਗੈਸ ਦੇ ਗੋਲੇ ਨਾਲ ਭਜਾ ਦਾਂਗੇ। ਪਰ ਸਾਡੇ ਲੀਡਰ ਫਿਰ ਵੀ ਸੂਝਵਾਨ ਹੈ, ਉਹ ਕਹਿੰਦੇ ਅਸੀਂ ਸ਼ਾਂਤੀਪੂਰਵਕ ਬੈਠਣਾ ਹੈ। ਅਸੀਂ ਬੈਠੇ ਸੀਗੇ ਤੇ ਇਹਨਾਂ ਨੇ ਸਟਾਰਟ ਕੀਤਾ ਜੀ, ਚਲਾਇਆ। ਸਾਡੇ 150 ਦੇ ਲਗਭਗ ਜ਼ਖਮੀ ਹੋਏ ਆ ਜੀ। ਇਹਨਾਂ ਨੇ ਚਲੋ ਅੱਥਰੂ ਗੈਸ ਗੋਲੇ ਤਾਂ ਦਾਗੇ ਦਾਗੇ, ਐਸਆਰ ਦੀਆਂ ਸਾਡੇ ਕੋਲ ਖੋਲ ਪਏ ਆ ਬਕਾਇਦਾ, ਤੁਹਾਨੂੰ ਮੀਡੀਆ ਨੂੰ ਕੱਲ੍ਹ ਨੂੰ ਸਬੂਤ ਦੇਵਾਂਗੇ, ਅੱਜ ਵੀ ਅਸੀਂ ਦੇ ਚੁੱਕੇ ਹਾਂ। ਇਹਨਾਂ ਨੇ ਸਿੱਧੀ ਗੋਲੀਆਂ ਦਾਗੀਆਂ, ਜੋ ਕਿ ਸਾਨੂੰ ਨਹੀਂ ਪਤਾ ਵੀ ਕੋਈ 32 ਰੈਫਰ ਕੀਤਾ ਹੋਇਆ, ਕੋਈ ਪੀਜੀਆਈ ਰੈਫਰ ਕੀਤਾ ਹੋਇਆ, ਕੋਈ ਕਿਸਾਨ ਬਚੇ ਨਾ ਬਚੇ ਸਵੇਰ ਤੱਕ। ਮਤਲਬ ਇਹੋ ਜਿਹਾ ਜ਼ੁਲਮ ਅਸੀਂ ਕਦੀ ਨਹੀਂ ਦੇਖਿਆ।
ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਵੱਲੋਂ ਪਹਿਲ ਕੀਤੀ ਗਈ, ਕਿਆ ਇਹ ਇਹੋ ਜਿਹੀ ਇਮੇਜ ਬਣਾਉਣਾ ਚਾਹੁੰਦੇ ਆ ਕਿ ਵੀ ਕਿਸਾਨ ਜਿਹੜੇ ਹੈਗੇ, ਜਿੱਦਾਂ ਪਹਿਲਾਂ ਵੀ ਦਿੱਲੀ ਧਰਨੇ ਤੇ ਇਮੇਜ ਬਣਾਈ ਸੀਗੀ ਕਿ ਇਹ ਖਾੜਕੂ ਹੈ ਜਾਂ ਕੁਛ ਹੈ, ਇਹੋ ਜਿਹੀ ਇਮੇਜ ਬਣਾਉਣਾ ਚਾਹ ਰਹੇ ਹੋ ਤੁਹਾਡੀ?
ਹਾਂਜੀ। ਨਹੀਂ, ਇਹੋ ਜਿਹੀ ਇਮੇਜ ਤਾਂ ਤਾਂ ਬਣਾਏਗੇ ਨਾ ਜੀ, ਉਹ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਆ, ਉਹ ਐਸਆਰ ਦੀਆਂ ਗੋਲੀਆਂ ਛੱਡ ਰਹੇ ਆ, ਰਬੜ ਦੀਆਂ ਗੋਲੀਆਂ ਛੱਡ ਰਹੇ। ਸਾਡੇ ਕਿਸਾਨ ਕੋਲ ਕੀ ਹੈ ਜੀ? ਆਹ ਹੈ ਜੀ। ਅਸੀਂ ਤਾਂ ਨਿਹੱਥੇ ਹਾਂ ਜੀ। ਅਸੀਂ ਅਗਰ ਦਾਤੀ ਨੂੰ ਛੱਡ ਕੇ ਅਸੀਂ ਹਥਿਆਰ ਚੱਕਾਂਗੇ ਤਾਂ ਸਾਨੂੰ ਖਾਲਿਸਤਾਨ ਕਿਹਾ ਜਾਊਗਾ ਜੀ। ਸਾਡੇ ਲੀਡਰ ਸਾਹਿਬਾਨ ਨੇ ਕਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਤੁਸੀਂ ਨਿਹੱਥੇ ਹੀ ਰਹਿਣਾ, ਕੋਈ ਨਹੀਂ, ਸ਼ਾਂਤੀਪੂਰਵਕ ਕਰਨਾ ਜੋ ਇਹ ਕਰਦੇ ਆ। ਪਰ ਇਹ ਸਾਡੀ ਇਮੇਜ ਖਰਾਬ ਕਰਨਾ ਚਾਹੁੰਦੇ ਆ ਪਬਲਿਕ ਦੇ ਅੱਗੇ ਵੀ ਹਾਂਜੀ ਇਹ ਰੋਡ ਜਾਮ ਕਰ ਦਿੰਦੇ ਆ। ਇਹ ਮਤਲਬ ਕਿਸਾਨ ਉਗਾਏਗਾ ਕਿਆ? 4500 ਰੁਪਏ ਸਾਨੂੰ ਘਰੇ ਪੈ ਰਹੀ ਹੈ ਜੀ, ਇਹ 2200 ਰੁਪਏ ਦੇ ਹਿਸਾਬ ਨਾਲ ਸਾਨੂੰ ਕਣਕ ਦਾ ਮੁੱਲ ਦੇ ਰਹੇ ਆ। ਇਹ ਵੱਡੇ ਕੋਰਪੋਰੇਟ ਘਰਾਣਿਆਂ ਨੂੰ, ਅਡਾਨੀਆਂ ਨੂੰ ਸਾਡੀ ਜ਼ਮੀਨ 'ਚ ਲੈ, ਸਾਡੀ ਜ਼ਮੀਨ ਇਹਨਾਂ ਹੱਥੇ ਦੇ ਕੇ ਸਾਨੂੰ ਹੀ ਨੌਕਰ ਬਣਾਉਣਾ ਚਾਹੁੰਦੇ ਹੋ। ਸਾਡੇ ਤੋਂ 2 ਰੁਪਏ, 5 ਰੁਪਏ, 10 ਰੁਪਏ ਕਿਲੋ ਆਲੂ ਲੈ ਕੇ ਇਹ ਚਿਪਸ ਦਾ ਪੈਕਟ 20 ਰੁਪਏ ਦਾ ਵੇਚਦੇ ਆ ਜੀ। ਇਹ ਮੋਲ 'ਚ ਜਾ ਕੇ ਤੁਸੀਂ ਕਦੀ ਵੀ ਕਰੋ, ਅਡਾਨੀ ਸੇਬ ਲਿਖਿਆ ਹੋਇਆ ਜੀ। ਅਡਾਨੀਆਂ ਦੇ ਕਿਹੜੇ ਬਾਗ ਹੈ?
ਅਡਾਨੀ ਕਿੱਥੇ ਬਾਗ ਲਾ ਕੇ ਆਏ ਆ ਜੀ? ਅਡਾਨੀ ਦੇ ਸੇਬ ਦੇ ਉੱਤੇ ਲਿਖਿਆ ਹੁੰਦਾ ਅਡਾਨੀ ਸੇਬ, 429 ਰੁਪਏ ਕਿਲੋ ਸੇਬ ਵਿਕ ਰਿਹਾ ਜੀ। ਇਹ ਕੋਰਪੋਰੇਟ, ਮੋਦੀ ਕੋਰਪੋਰੇਟ ਘਰਾਣਿਆਂ ਨੂੰ ਬੜ੍ਹਾਵਾ ਦੇਣਾ ਚਾਹੁੰਦਾ ਵੀ ਅਸੀਂ ਇਹਨਾਂ ਦੇ ਗੁਲਾਮ ਹੋ ਜਾਣ। ਇਹ ਪੰਜਾਬ ਤੋਂ ਸ਼ੁਰੂ ਤੋਂ ਹੀ ਨਫ਼ਰਤ ਕਰਦੀ ਹੈ ਬੀਜੇਪੀ ਜੀ, ਕਰਦੀ ਆਈ ਹੈ। ਅਸੀਂ ਫਿਰ ਕਿਹੜੇ ਮੁਲਕ 'ਚ ਰਹਿ ਰਹੇ ਹਾਂ ਜੀ? ਇਹ 26 ਜਨਵਰੀ ਦੀ ਗੱਲਾਂ ਕਰਦੇ ਆ, 15 ਅਗਸਤ ਦੀ ਗੱਲਾਂ ਕਰਦੇ ਆ, ਇਹ ਕਿਸ ਚੀਜ਼ ਦੀਆਂ ਗੱਲਾਂ ਕਰਦੇ ਆ? ਅਸੀਂ ਆਪਣੇ ਦੇਸ਼ 'ਚ ਸ਼ਾਂਤੀਪੂਰਵਕ ਬੈਠੇ ਹਾਂ ਜੀ, ਬਾਰਡਰ 'ਤੇ ਬੈਠੇ ਹਾਂ, ਕਿਸਾਨ ਬੈਠੇ ਜੋ ਇਹਨਾਂ ਦਾ ਅੰਨਦਾਤਾ।
ਨਾਲੇ ਹਾਲੇ ਤਾਂ ਤੁਸੀਂ ਆਪਣੇ ਏਰੀਏ 'ਚ ਬੈਠੇ ਹੋ, ਆਪਣੇ ਪੰਜਾਬ 'ਚ ਬੈਠੇ ਹੋ।
ਅਸੀਂ ਤਾਂ ਪੰਜਾਬ 'ਚ ਬੈਠੇ ਜੀ, ਅਸੀਂ ਤਾਂ ਹੱਦ ਵੀ ਨਹੀਂ ਕ੍ਰੋਸ ਕੀਤੀ, ਅਸੀਂ ਕੁਛ ਵੀ ਨਹੀਂ ਕ੍ਰੋਸ ਕੀਤਾ। ਅਸੀਂ ਆਪਨੇ ਸ਼ਾਂਤੀਪੂਰਨ ਰੋਟੀ ਲੈ, ਅਜੇ ਇੱਕ ਰੋਟੀ ਪਾਈ ਹੈ ਜੀ ਸਬਜ਼ੀ, ਇੰਨੇ 'ਚ ਇਹਨਾਂ ਨੇ ਬੰਬ ਮਾਰਤੇ ਜੀ।
ਹੁਣ ਤੁਸੀਂ ਜੇਰੇ ਇਲਾਜ ਹੋ ਹਸਪੀਟਲ 'ਚ?
ਹਾਂਜੀ ਹਾਂਜੀ, ਮੈਂ ਹੁਣ ਇਲਾਜ ਕਰਾਉਣਾ ਹੈ ਜੀ, ਉੱਥੋਂ ਹੀ ਆਇਆ ਸਿੱਧਾ ਬਾਰਡਰ ਤੋਂ, ਤੇ ਇਸ ਤੋਂ ਪਹਿਲੇ ਮਰੀਜ਼ ਪਏ ਆ ਜੀ, ਜਿਵੇਂ ਜਿਵੇਂ ਅਸੀਂ ਭੇਜ ਰਹੇ ਹਾਂ ਉੱਥੋਂ ਜ਼ਿਆਦਾ ਡੈਮੇਜ ਹੈ। ਮੈਂ ਥੋੜ੍ਹਾ ਚਲੋ ਪੈਰ ਦਾ ਸੀਗਾ।
ਹਸਪੀਟਲ ਦਾ ਮਾਹੌਲ ਕਿਹੋ ਜਿਹਾ, ਠੀਕ ਇਲਾਜ ਹੋ ਰਿਹਾ ਇੱਥੇ?
ਨਹੀਂ ਜੀ, ਇੱਥੇ ਜੋ ਇਲਾਜ ਡਾਕਟਰ ਚਾਹੀਦੇ ਆ ਸਾਨੂੰ, ਕੋਈ ਡਾਕਟਰ ਪ੍ਰੋਵਾਈਡ ਨਹੀਂ ਹੈ। ਆ ਕੇ ਚੈੱਕਅਪ ਕਰ ਜਾਂਦੇ ਆ ਜੀ, ਥੋੜ੍ਹਾ ਬਹੁਤਾ ਚੱਲ ਰਿਹਾ। ਲੇਕਿਨ ਸਾਨੂੰ ਬੇਨਤੀ ਹੈ ਸਰਕਾਰ ਵੱਲੋਂ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ, ਉਹ ਕਹਿੰਦੇ ਸੀਗੇ ਹਰਾ ਪੈਨ ਚੱਲੂਗਾ ਜੀ, ਕੋਈ ਰੈਲੀ ਨਹੀਂ ਹੋਊਗੀ ਜੀ, ਕੋਈ ਧਰਨਾ ਨਹੀਂ ਲੱਗੂਗਾ ਜੀ। ਉਹ ਤਾਂ ਜੀ ਰਾਮ ਮੰਦਰ ਦੇ ਮੱਥਾ ਟੇਕਦੇ ਫਿਰ ਰਹੇ ਕੇਜਰੀਵਾਲ ਨਾਲ। ਉਰੇ ਅਸੀਂ, ਉਹ ਵੀ ਕਹਿੰਦਾ ਸੀਗਾ ਮੈਂ ਮਾਸਟਰ ਦਾ ਮੁੰਡਾ, ਮੈਂ ਜ਼ਿਮੀਂਦਾਰ ਦਾ ਮੁੰਡਾ। ਮੇਰੀ ਬਾਰ-ਬਾਰ ਬੇਨਤੀ ਹੈ ਭਗਵੰਤ ਮਾਨ ਨੂੰ, ਸੀਐਮ ਸਾਹਿਬ ਨੂੰ, ਵੀ ਤੁਸੀਂ ਸਾਡੇ ਨਾਲ ਖੜ੍ਹੇ ਹੋ, ਸਾਨੂੰ ਡਾਕਟਰ ਪ੍ਰੋਵਾਈਡ ਕਰਾਓ। ਇੱਥੇ ਸਾਡੇ ਜ਼ਖਮੀ ਹਾਲਤ 'ਚ ਸਾਡੇ ਸਿੰਘ ਪਏ ਹੈ ਅਤੇ ਸਾਨੂੰ ਸਹੂਲਤਾਂ ਨਹੀਂ ਮਿਲ ਰਹੀਆਂ ਜੀ ਪੂਰੀ।
ਠੀਕ। ਤੁਸੀਂ ਕੁਝ ਕਹਿਣਾ ਚਾਹੋਗੇ? ਨਾਲ ਖੜੇ ਹੋ ਤੁਸੀਂ।
ਦੇਖੋ ਜੀ, ਜੋ ਅੱਜ ਦਾ ਮਾਹੌਲ ਬਣਿਆ ਹੋਇਆ ਵਾ, ਇੱਥੇ ਆਪਾਂ ਖੜ੍ਹੇ ਹਾਂ ਜਿੱਥੇ ਗੋਲੇ ਦਾਗੇ ਜਾ ਰਹੇ ਨੇ, ਪੰਜਾਬ ਦੇ ਵਿੱਚ ਧਰਤੀ 'ਤੇ ਦਾਗੇ ਜਾ ਰਹੇ ਨੇ, ਨਾ ਕਿ ਹਰਿਆਣਾ ਦੀ ਧਰਤੀ ਉੱਤੇ। ਇੱਕ ਟਾਈਮ ਪੰਜਾਬ ਨੂੰ ਇੱਦਾਂ ਬਣਾਇਆ ਗਿਆ ਵਾ ਵੀ ਇਹ ਇੰਡੀਆ ਦੀ ਧਰਤੀ ਨਹੀਂ ਹੈ, ਇਹ ਕੋਈ ਹੋਰ ਕੰਟਰੀ ਹੈ ਕੋਈ। ਮਤਲਬ ਪਾਕਿਸਤਾਨ 'ਤੇ ਵੀ ਐਡੀ ਜ਼ਿਆਦਾ ਸਿਕਿਉਰਿਟੀ ਨਹੀਂ ਬਣੀ ਹੋਣੀ ਕਿਸੇ ਬਾਰਡਰ 'ਤੇ ਜੋ ਇੱਥੇ ਬਣੀ ਹੋਈ ਆ। ਜਿੱਥੇ ਉਹ ਬੈਰੀਕੇਡਿੰਗ ਕਰੀ ਹੋਈ ਉਹਨਾਂ ਨੇ ਪੁਲ ਦੇ ਉੱਤੇ, ਉਹ ਪੰਜਾਬ 'ਚ ਪੈਂਦਾ, ਘੱਗਰ ਦਰਿਆ ਜੋ ਪੈਂਦਾ ਉਹ ਪੰਜਾਬ 'ਚ ਪੈ ਰਿਹਾ ਵਾ। ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਵਾ ਜਿਹਦਾ ਕੋਈ ਹਿਸਾਬ ਨਹੀਂ। ਔਰ ਉੱਧਰਲੀ ਮਿਲਟਰੀ ਹਰਿਆਣੇ ਦੀ ਮਤਲਬ ਮਾਈਕ ਫੜ ਕੇ ਪੂਰੀਆਂ ਮਤਲਬ ਧਮਕੀਆਂ ਦੇ ਰਹੀ ਆ, ਗਾਲਾਂ ਤੱਕ ਦੇ ਰਹੀ ਆ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਹਾਡੇ 'ਚ ਇੰਨੀ ਜ਼ਿਆਦਾ ਗਰਮੀ ਹੈ ਤਾਂ ਵਰਦੀ ਉਤਾਰ ਕੇ ਸਾਡੇ ਕਿਸੇ ਮਾੜੇ ਤੋਂ ਮਾੜੇ ਕਿਸਾਨ ਨੂੰ ਟੱਕਰ ਲਓ, ਤੁਹਾਨੂੰ ਦੱਸ ਦੇਗਾ ਵੀ ਕੀ ਹੁੰਦਾ। ਤੁਸੀਂ ਵਰਦੀ ਦੇ ਨਸ਼ੇ, ਤੁਸੀਂ ਸਰਕਾਰ ਦੇ ਪਾਵਰ ਦੇ ਨਸ਼ੇ ਦੇ ਵਿੱਚ ਸਾਡੇ ਭੋਲੇ ਭਾਲੇ ਕਿਸਾਨਾਂ 'ਤੇ ਇਹ ਜ਼ੁਲਮ ਨਾ ਕਰੋ। ਦੇਖੋ, ਅੰਦਰ ਤੁਸੀਂ ਜਾ ਕੇ ਦੇਖੋ, ਜਿਹੜੇ ਬੰਦੇ ਜ਼ਖਮੀ ਹੋਏ, ਕੋਈ ਸਿਰ ਬੰਨ੍ਹੀ ਪਿਆ ਵਾ, ਚਿੱਟੀਆਂ ਦਾੜ੍ਹੀਆਂ ਉਹਨਾਂ ਦੀ, ਉਮਰਾਂ ਭੋਗੀਆਂ ਸੀ ਉਹਨਾਂ ਦੀਆਂ, ਅਤੇ ਉਹਨਾਂ ਨੂੰ ਜ਼ਖਮੀ ਕਰ ਕਰਕੇ ਇੱਥੇ ਪਾ ਰਹੇ ਨੇ ਕੋਈ ਵਰਦੀ ਦੇ ਨਸ਼ੇ 'ਚ, ਪਾਵਰ ਦੇ ਨਸ਼ੇ ਦੇ ਵਿੱਚ। ਦੇਖੋ, ਕੌਣ ਇਸ ਚੀਜ਼ ਨੂੰ ਸਵੀਕਾਰ ਕਰੂਗਾ? ਤੁਸੀਂ ਬੈਠੇ ਹੋ, ਤੁਸੀਂ ਚਾਹੇ ਇਸ ਮੀਡੀਆ ਨਾਲ ਸੰਬੰਧਿਤ ਹੋ, ਤੁਹਾਨੂੰ ਦੇਖ ਕੇ ਆਪਣੇ ਆਪ ਨੂੰ ਤੁਹਾਨੂੰ ਕਹਿਣਾ, ਤੁਸੀਂ ਨਹੀਂ ਬੋਲ ਸਕਦੇ ਜਾਂ ਨਹੀਂ ਕਹਿ ਰਹੇ, ਪਰ ਤੁਹਾਨੂੰ ਦੇਖ ਕੇ ਲੱਗੂਗਾ ਵੀ ਯਾਰ ਇਸ 'ਚ ਜ਼ੁਲਮ ਹੈ। ਜਿਹੜੇ ਅੰਧ ਭਗਤ ਨੇ ਉਹਨਾਂ ਨੇ ਕਦੇ ਨਹੀਂ ਕਹਿਣਾ, ਚਾਹੇ ਕੋਈ ਉਹਨਾਂ ਦੇ ਸਾਹਮਣੇ ਵੱਢ ਦੇਵੇ, ਉਹਨਾਂ ਨੇ ਕਦੇ ਨਹੀਂ ਕਹਿਣਾ। ਪਰ ਇਹ ਜ਼ੁਲਮ ਹੋ ਰਿਹਾ ਵਾ ਪੂਰਾ, ਮਤਲਬ ਐਂ ਲੱਗ ਰਿਹਾ ਵਾ ਵੀ ਅਸੀਂ ਕਿਸੇ ਕੰਟਰੀ ਨਾਲ ਜੰਗ ਲੜਨ ਜਾ ਰਹੇ ਹਾਂ। ਅਸੀਂ ਤਾਂ ਗੱਲ ਕਰਨ ਜਾ ਰਹੇ ਹਾਂ ਜੋ ਸਾਨੂੰ ਉਹਨਾਂ ਨੇ ਵਾਅਦੇ ਕਰੇ ਨੇ। ਅਸੀਂ ਪਹਿਲਾਂ ਬੈਠੇ ਰਹੇ ਹਾਂ ਉੱਥੇ,
ਇਹੀ ਗੱਲ ਹੈ। ਕਿਆ ਤੁਹਾਨੂੰ ਲੱਗਦਾ ਕਿਆ ਹੈ ਕਿ ਵੀ ਸਰਕਾਰ ਕਿਸਾਨਾਂ ਨਾਲ ਕਰਨਾ ਕੀ ਚਾਹੁੰਦੀ ਹੈ? ਇਹਨਾਂ ਨੂੰ ਪਤਾ ਹੈ, ਪਿਛਲੀ ਵਾਰ ਵੀ ਇਦਾਂ ਹੀ ਕੀਤਾ ਸੀ ਇਹਨਾਂ ਨੇ, ਇਦਾਂ ਹੀ ਬੈਰੀਕੇਡ ਲਾਏ ਸੀ, ਕਿਸਾਨ ਉੱਥੇ ਪਹੁੰਚ ਗਏ ਸੀਗੇ, ਫਿਰ ਧਰਨਾ ਦਿੱਤਾ, ਕਈ ਵਿਚਾਰੇ ਸ਼ਹੀਦ ਵੀ ਹੋ ਗਏ। ਉਸ ਤੋਂ ਬਾਅਦ ਇਹਨਾਂ ਨੇ ਝੁਕੇ ਹੀ ਹੈ ਕਿਸਾਨਾਂ ਸਾਹਮਣੇ। ਇਹ ਫੇਰ ਦੁਬਾਰਾ ਉਹੀ ਫਿਲਮ ਦਾ ਦੁਬਾਰਾ ਦੁਹਰਾ ਰਹੇ ਆ ਫਿਰ ਉਹੀ
ਦੇਖੋ ਜੀ, ਗੱਲ ਪਤਾ ਕੀ ਹੈ, ਇਹ ਸਿਰਫ ਔਰ ਸਿਰਫ ਇੱਕ ਧਾਰਮਿਕ ਦੇ ਉੱਤੇ ਰਾਜਨੀਤੀ ਕਰ ਰਿਹਾ। ਰਾਮ ਮੰਦਿਰ ਤੋਂ ਬਾਅਦ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਅਸੀਂ ਦੁਬਾਰਾ ਇੰਡੀਆ ਜਿੱਤ ਲਾਂਗੇ। ਠੀਕ ਆ, ਅਸੀਂ ਉਸ ਧਾਰਮਿਕ ਮੁੱਦੇ ਨੂੰ ਇਸ ਚੀਜ਼ 'ਤੇ ਲੈ ਕੇ ਨਹੀਂ ਆਉਣਾ ਚਾਹੁੰਦੇ, ਪਰ ਇਹਨਾਂ ਨੂੰ ਇਹ ਹੋ ਗਿਆ ਵੀ ਪੰਜਾਬ ਨੂੰ ਛੱਡ ਦਿਓ, ਕੋਈ ਫਰਕ ਨਹੀਂ ਪੈਂਦਾ, ਪੰਜਾਬ ਨਹੀਂ ਜਿੱਤਾਂਗੇ, ਹਾਰ ਜਾਵਾਂਗੇ, ਕੋਈ ਫਰਕ ਨਹੀਂ ਪੈਂਦਾ, ਅਸੀਂ ਰਾਮ ਮੰਦਿਰ ਦੇ ਸਿਰ 'ਤੇ ਬਾਕੀ ਸਾਰਾ ਇੰਡੀਆ ਜਿੱਤ ਲਾਂਗੇ। ਉਸ ਨਸ਼ੇ ਦੇ ਵਿੱਚ ਜੋ ਅੱਤਿਆਚਾਰ ਪੰਜਾਬ 'ਤੇ ਹੋ ਰਿਹਾ ਵਾ, ਉਹ ਦੁਨੀਆ ਦੇਖੂਗੀ ਅਤੇ ਉਸ ਦਾ ਰਿਜ਼ਲਟ ਵੀ ਦੁਨੀਆ ਹੀ ਦਊਗੀ।